ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿੱਤਾਂਗੇ, ਜਿਤਾਵਾਂਗੇ, ਵੋਟ ਤੱਕ ਲਾਵਾਂਗੇ। ਜਿੱਤਾਂਗੇ, ਜਿਤਾਵਾਂਗੇ,
ਵੋਟ ਤਕੜੀ ਲਾਵਾਂਗੇ।
ਸਰਦਾਰ ਰਣਜੀਤ ਸਿੰਘ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿੱਤਾਂਗੇ, ਜਿਤਾਵਾਂਗੇ, ਜਿੱਤਾਂਗੇ, ਜਿਤਾਵਾਂਗੇ,
ਜਿੰਦਾਬਾਦ। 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 ਵੋਟ ਤਕੜੀ ਦੇ ਲਾਵਾਂਗੇ। ਵੋਟ ਤਕੜੀ ਦੇ ਲਾਵਾਂਗੇ।
ਪ੍ਰੇਮ ਬਤਰਾ ਜਿੰਦਾਬਾਦ, ਪ੍ਰੇਮ ਬਤਰਾ ਜਿੰਦਾਬਾਦ।
ਬਤਰਾ ਸਾਹਿਬ, ਕਿਵੇਂ ਦੇਖਦੇ ਆ, ਸੇਵਾ ਦਾ ਮੌਕਾ ਮਿਲਿਆ ਪਾਰਟੀ ਵੱਲੋਂ?
ਅਸੀਂ ਇਹ ਚਾਹੁੰਦੇ ਹਾਂ ਜੀ, ਅਸੀਂ ਇਹ ਸੀਟ ਛੱਡੀਏ। ਸਾਡੇ ਤੇ ਬਾਲਾ ਜੀ ਦੀ ਕਿਰਪਾ ਆ, ਖਾਟੂ ਸ਼ਾਮ ਜੀ ਦੀ ਕਿਰਪਾ ਆ। ਬਾਕੀ ਜੋ ਕਰਨਗੇ ਸਾਨੂੰ ਮਨਜ਼ੂਰ ਆ। ਉਹਨਾਂ ਦਾ ਇਸ਼ਾਰਾ ਜੋ ਹੋ ਗਿਆ, ਪਤਾ ਨਹੀਂ ਜਾਣੇ ਉਹ ਕਿਸ ਰੂਪ ਮੇਂ ਬਾਬਾ ਮਿਲ ਜਾਏ ਭਗਵਾਨ, ਉਹਨੇ ਕਿਰਪਾ ਕੀਤੀ ਆ, ਉਹੀ ਦੇਖਿਆ ਕਿੱਦਾਂ ਕੀ ਬਣਨਾ। ਅਸੀਂ ਤੇ ਜਿੱਤ ਲੈ ਕੇ ਚੱਲੇ ਆ, ਬਾਕੀ ਉਹਦਾ ਆਸ਼ੀਰਵਾਦ ਹੈਗਾ ਹੀ ਆ ਸਾਡੇ ਨਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਾਦਲ ਸਰਕਾਰ ਦਾ ਜਿਹੜਾ ਰਣਜੀਤ ਸਿੰਘ ਢਿੱਲੋਂ ਜੀ ਨੇ ਮੈਨੂੰ ਚਾਰ ਨੰਬਰ ਵਾਰਡ ਤੋਂ ਟਿਕਟ ਦੇ ਕੇ ਨਵਾਜਿਆ ਹੈ। ਤੇ ਮੈਂ ਇਹ ਚਾਹੂੰਗਾ ਕਿ ਇਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਤੇ ਬਣਾ ਕੇ ਰੱਖਣ। ਜਿਹੜੇ ਰੁਕੇ ਕੰਮ ਆਪਣੇ ਚਾਰ ਨੰਬਰ ਵਾਰਡ ਦੇ ਹੈਗੇ ਨੇ, ਉਹ ਮੈਂ ਵੱਧ ਤੋਂ ਵੱਧ ਕਰਵਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਮੈਂ ਲੋਕਾਂ ਅੱਗੇ ਇਹੀ ਆਪਣਾ ਵਾਅਦਾ ਮੰਗਦਾ, ਆਪਣਾ ਪਿਆਰ ਮੰਗਦਾ, ਜੋ ਕੀਤੇ ਹੋਏ ਕਰਮ ਮੰਗਦਾ ਕਿ ਤੁਸੀਂ ਇਸ ਵਾਰੀ ਚਾਰ ਨੰਬਰ ਵਾਰਡ ਤੋਂ ਮੈਨੂੰ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਤੇ ਇਸ ਤੋਂ ਬਾਅਦ
ਕਿੰਨੀ ਦੇਰ ਦੇ ਸੇਵਾ ਕਰਦੇ ਹੋ ਸਮਾਜ ਵਿੱਚ? ਪਹਿਲਾਂ ਲਗਾਤਾਰ ਜੁੜੇ ਰਹੇ ਨੇ, ਚਾਹੇ ਧਾਰਮਿਕ ਤੇ ਚਾਹੇ ਰਾਜਨੀਤਿਕ, ਚਾਹੇ ਸਮਾਜਿਕ। ਕਿਵੇਂ ਕਹਿਣਾ ਚਾਹੁੰਦੇ ਹੋ?
ਮੈਨੂੰ ਦੇਖੋ ਜੀ, ਘੱਟ ਤੋਂ ਘੱਟ ਵੀ ਤੀਹ ਬੱਤੀ ਸਾਲ ਹੋ ਗਏ ਨੇ। ਹਰ ਮੰਦਰ, ਹਰ ਗੁਰਦੁਆਰਾ, ਹਰ ਜਗ੍ਹਾ ਮੇਰਾ ਆਪਣਾ ਪਿਆਰ ਬਣਿਆ ਹੋਇਆ ਤੇ ਤੁਸੀਂ ਮੇਰੀ ਫੇਸਬੁੱਕ ਆਈਡੀ ਤੋਂ ਹਰ ਚੀਜ਼ ਚੈੱਕ ਕਰ ਸਕਦੇ ਹੋ।
ਵਾਰਡ ਨੰਬਰ ਚਾਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਉਮੀਦਵਾਰ ਉਤਾਰਿਆ ਵਾ, ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜਨ ਜਾ ਰਹੇ ਹੋ?
ਜਿਹੜੇ ਸੀਵਰੇਜ ਦੇ, ਪਾਣੀ ਦੇ, ਹੋਰ ਜਿਹੜੇ ਰਹਿੰਦੇ, ਕਾਫੀ ਸੜਕਾਂ ਕੁਝ ਵਗੈਰਾ ਟੁੱਟਿਆ ਹੋਇਆ ਸਮਾਨ, ਕਾਫੀ ਕੰਮ ਹੋਣ ਵਾਲੇ ਨੇ, ਆਪਾਂ ਉਹਨਾਂ ਨੂੰ ਕਲੀਅਰ ਕਰਨਾ।
ਆਮ ਆਦਮੀ ਪਾਰਟੀ ਕਹਿੰਦੀ ਸੀ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦੇਵਾਂਗੇ, ਲਾਰੇ 'ਚ ਰੱਖਿਆ।
ਹਜੇ ਤੱਕ ਤਾਂ ਵੈਸੇ ਕਿਸੇ ਦੇ ਖਾਤੇ ਆਇਆ ਨਹੀਂ ਹੈਗਾ ਹਜ਼ਾਰ ਰੁਪਈਆ। ਮੈਂ ਤਾਂ ਕਾਫੀ ਲੋਕਾਂ ਨੂੰ ਪੁੱਛਿਆ, ਹਜ਼ਾਰ ਰੁਪਈਆ ਆਇਆ ਨਹੀਂ ਕਿਸੇ ਦੇ ਖਾਤੇ।
ਕਿੰਨੇ ਨੰਬਰ ਵਾਰਡ ਦੇ ਵਿੱਚ ਆਪਣੇ ਮਹੱਲੇ ਕਿੰਨੇ ਪੈਂਦੇ ਆ?
ਆਪਣੇ ਚਾਰ ਨੰਬਰ ਵਾਰਡ 'ਚ ਇੱਥੋਂ ਆਪਣਾ ਪੂਰਾ ਆਪਣਾ ਹੀਰਾ ਨਗਰ, ਨਿਊ ਹੀਰਾ ਨਗਰ, ਸੰਤ ਸਿੰਘ ਚੀਮਾ ਨਗਰ, ਲਾਜਪਤ ਨਗਰ, ਬਸੰਤ ਵਿਹਾਰ, ਨਿਊ ਬਸੰਤ ਵਿਹਾਰ, ਕਾਫੀ ਏਰੀਆ ਨੇ ਪੂਰਾ ਮੈਪ ਬਣਿਆ ਹੋਇਆ ਜੀ।
ਬਾਦਲ ਸਾਹਿਬ ਤੇ ਢਿੱਲੋਂ ਸਾਹਿਬ ਦੇ ਕੰਮਾਂ ਨੂੰ ਕਿੱਦਾਂ ਦੇ?
ਮੈਂ ਠੀਕ ਤਾਂ ਉਹਨਾਂ ਦੀ ਨੀਤੀਆਂ ਦੇ ਦੇਖ ਕੇ ਮੈਨੂੰ ਲੱਗਿਆ ਵੀ ਨਹੀਂ, ਕੁਛ ਚੇਂਜ ਕਰਨਾ ਚਾਹੀਦਾ ਆਪਾਂ ਨੂੰ। ਉਹਨਾਂ ਨੇ ਮੈਨੂੰ ਮਾਣ ਬਖਸ਼ਿਆ ਟਿਕਟ ਦੇ ਕੇ ਤੇ ਮੈਂ ਚਾਹੂੰਗਾ ਕਿ ਮੈਂ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂ।
ਸਰਕਾਰ ਦੇ ਵੱਲੋਂ ਕਾਰਡ ਨੀਲੇ ਬਣਾਏ ਗਏ ਸੀਗੇ ਬਾਦਲ ਸਰਕਾਰ ਦੇ ਟਾਈਮ ਦੇ ਵਿੱਚ, ਲੋਕਾਂ ਦੇ ਬਹੁਤ ਕੱਟੇ ਗਏ ਆ।
ਹਾਂ, ਕਾਫੀ ਕਾਰਡ ਕੱਟੇ ਗਏ ਲੋਕਾਂ ਦੇ, ਪਰ ਉਹਦੇ ਵਿੱਚ ਲੋਕਾਂ ਦਾ ਵੀ ਥੋੜ੍ਹਾ ਜਿਹਾ ਮੈਂ ਕਹਿ ਸਕਦਾ ਵੀ ਜਿਨ੍ਹਾਂ ਕੋਲ ਕਾਰਾਂ ਨੇ, ਗੱਡੀਆਂ ਨੇ, ਹੈ ਨਾ, ਹਰ ਚੀਜ਼ ਉਹ ਵੀ ਲੈ ਕੇ ਅਗਰ ਆਪਾਂ ਦੇਖੀਏ ਤੇ ਉਹ ਤਾਂ ਕਰਕੇ ਕੱਟੇ ਗਏ ਆ। ਲੋਕੀ ਕਣਕ ਲੈਣ ਜਾਂਦੇ ਕਾਰ 'ਚ ਬਹਿ ਕੇ, ਉਹ ਵੀ ਥੋੜ੍ਹਾ ਜਿਹਾ।
ਹੁਣ ਤੁਹਾਡੇ ਵੱਲੋਂ ਕਿਹੜੇ ਉਪਰਾਲੇ ਕੀਤੇ ਜਾਣਗੇ? ਪਹਿਲ ਦੇ ਆਧਾਰ ਤੇ ਪਾਰਟੀ ਵੱਲੋਂ ਸੇਵਾ ਕਰਨ ਦਾ ਮੌਕਾ ਮਿਲ ਗਿਆ, ਅਗਰ ਵਾਰਡ ਵਾਸੀ ਪਿਆਰ ਦਿੰਦੇ ਤੁਹਾਨੂੰ?
ਹਾਂ, ਅਗਰ ਵਾਰਡ ਵਾਸੀ ਪਿਆਰ ਦਿੰਦੇ ਆ ਤੇ ਦੇਖੋ ਕੋਈ ਵੀ ਬੰਦਾ ਆਇਆ, ਅਸੀਂ ਤਾਂ ਕਿਸੇ ਨੂੰ ਕੰਮ ਤੋਂ ਮੋੜਨਾ ਨਹੀਂ ਹੈਗਾ। ਰਾਤ ਨੂੰ ਆਵਾਜ਼ ਮਾਰੇ, ਸਵੇਰੇ ਆਵਾਜ਼ ਮਾਰੇ, ਜਦੋਂ ਮਰਜ਼ੀ ਆਵਾਜ਼ ਮਾਰੇ, ਹਰ ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਹੀ ਹਾਂ। ਮੇਰੇ ਨਾਲ ਕੋਈ ਕਿਸੇ ਨਾਲ ਕਿਸੇ ਦਾ ਵਿਗਾੜ ਨਹੀਂ ਹੈਗਾ।
ਸੋਸ਼ਲ ਮੀਡੀਆ ਤੇ ਵੀਡੀਓ।
ਦੇਖੋ, ਮੈਨੂੰ ਮਾਣ ਸੀ, ਮੈਂ ਭਰਾ ਨੂੰ ਮਿਲਣ ਗਿਆ। ਇਹ ਤਾਂ ਇੱਕੀ ਤਰੀਕ ਤੱਕ ਇਲੈਕਸ਼ਨ ਨੇ, ਹਨਾ, ਉਸ ਤੋਂ ਬਾਅਦ ਆਪਾਂ ਇਸੇ ਜਗ੍ਹਾ ਤੇ ਰਹਿਣਾ, ਇੱਥੇ ਹੀ ਵਿਚਰਦੇ ਹਾਂ, ਇੱਥੇ ਹੀ ਮਰਨਾ, ਇੱਥੇ ਹੀ ਜੰਮੇ ਆ, ਇੱਥੇ ਜਾਣਾ।
ਜਿਹੜਾ ਨੌਜਵਾਨਾਂ ਦਾ ਯੂਥ ਆ ਅੱਜ ਕਿਤੇ ਨਾ ਕਿਤੇ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ, ਬਾਹਰ ਨਿਕਲਣ ਦੇ ਲਈ ਕਿਹੜੇ ਉਪਰਾਲੇ ਕਰੋਗੇ?
ਦੇਖੋ, ਸਾਰੇ ਨਹੀਂ ਜੁੜੇ ਹੋਏ। ਆਹ ਦੇਖੋ, ਸਾਰੇ ਭਰਾ ਖੜੇ ਨੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੈਗੀ ਕਿ ਸਾਰੇ ਨਸ਼ੇ ਡੁੱਬੇ ਨੇ। ਪੰਜਾਬ ਨੂੰ ਜ਼ਿਆਦਾ ਬਦਨਾਮ ਕੀਤਾ ਜਾ ਰਿਹਾ, ਇੱਦਾਂ ਦੀ ਕੋਈ ਗੱਲ ਨਹੀਂ।
ਕਿਹੜੀਆਂ ਨੀਤੀਆਂ ਨੂੰ ਲੈ ਕੇ ਅੱਗੇ ਆਉਂਗੇ?
ਨੀਤੀਆਂ ਜੀ, ਵੱਧ ਤੋਂ ਵੱਧ ਆਪਾਂ ਕੋਸ਼ਿਸ਼ ਕਰਾਂਗੇ ਕੰਮ ਕਰਾਉਣ ਦੀ। ਫਿਰ ਦੁਬਾਰਾ ਉਹੀ ਗੱਲ ਆ ਜਾਂਦੀ ਸੀਵਰੇਜ ਦੀ, ਪਾਣੀ ਦੀ ਅਤੇ ਸੜਕਾਂ ਦੀ, ਗਲੀਆਂ ਦੀ, ਅਤੇ ਬਾਕੀ ਜਿਹੜੇ ਰਹਿੰਦੇ ਕੰਮ ਆਪਾਂ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ
ਵਾਰਡ ਨੰਬਰ ਚਾਰ ਤੋਂ
ਹਾਂਜੀ,
ਜਿੰਨੇ ਜੋਗਾ ਸਾਨੂੰ ਕੀਤਾ।
ਮਤਲਬ ਕਿ ਬਿਲਕੁਲ ਨੇਕ ਦਿਲ ਇਨਸਾਨ ਬਤਰਾ ਸਾਹਿਬ ਤੇ ਮੇਰੇ ਖਿਆਲ ਨਾਲ ਤੀਹ ਸਾਲ ਤੋਂ ਇਸ ਏਰੀਏ ਦੇ ਵਿੱਚ ਇੱਕ ਸਮਾਜ ਸੇਵਕ ਦੇ ਤੌਰ ਤੇ ਸੇਵਾ ਕਰ ਰਹੇ ਹੈ। ਸਾਨੂੰ ਇਹੋ ਜਿਹਾ ਕੈਂਡੀਡੇਟ ਮਿਲਿਆ, ਇੰਨੀ ਸਾਫ਼ ਛਵੀ ਵਾਲਾ, ਜਿਨ੍ਹਾਂ ਤੇ ਅੱਜ ਤੱਕ ਕੋਈ ਵੀ ਕੋਈ ਮੁਕੱਦਮਾ ਨਹੀਂ, ਕੋਈ ਕੁਛ ਨਹੀਂ, ਔਰ ਬੱਚਾ ਬੱਚਾ ਇਹਨਾਂ ਨੂੰ ਜਾਣਦਾ ਹੈ, ਇਹਨਾਂ ਦੇ ਨਾਮ ਨੂੰ ਜਾਣਦਾ ਹੈ। ਉਹਦਾ ਕਾਰਨ ਇੱਕੋ ਹੀ ਆ ਕਿ ਇਹ ਹਰੇਕ ਬੰਦੇ ਦੇ ਨਾਲ ਬਹੁਤ ਪਿਆਰ ਦੇ ਨਾਲ ਰਹਿੰਦੇ ਆ, ਕਿਸੇ ਨੂੰ ਦੁੱਖ ਤਕਲੀਫ ਤੇ ਇਹ ਖੜੇ ਹੁੰਦੇ ਆ। ਸੋ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦਾ, ਹਾਈ ਕਮਾਂਡ ਦਾ, ਸ਼੍ਰੋਮਣੀ ਅਕਾਲੀ ਦਲ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਸਾਡੇ
ਚਾਰ ਨੰਬਰ ਵਾਰਡ ਤੋਂ ਦਿੱਤਾ ਹੈ।
ਬਾਦਲ ਸਾਹਿਬ ਦੀਆਂ ਨੀਤੀਆਂ ਤੇ ਉਹਨਾਂ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ?
ਲਈ ਇੰਨਾ ਇੰਨਾ ਭਾਜੀ, ਬਾਦਲ ਸਾਹਿਬ ਦੀਆਂ ਨੀਤੀਆਂ ਨੂੰ ਅਸੀਂ, ਤੁਸੀਂ ਇਹ ਦੇਖੋ ਵੀ ਜਿਹੜੇ ਨੀਲੇ ਕਾਰਡ ਬਣੇ ਸੀਗੇ, ਜਿਹੜੀਆਂ ਵੀ ਸਕੀਮਾਂ ਸੀਗੀਆਂ, ਉਹ ਬਾਦਲ ਸਾਹਿਬ ਦੀਆਂ ਚਲਾਈਆਂ ਹੋਈਆਂ ਸੀਗੀਆਂ। ਦਸ ਸਾਲ ਪਿੱਛੇ ਜਦੋਂ ਬਾਦਲ ਸਾਹਿਬ ਦੀ ਸਰਕਾਰ ਰਹੀ ਹੈ, ਇਸ ਪੰਜਾਬ ਦੀ ਪੂਰੇ ਦੀ ਉਹਨਾਂ ਨੇ ਏਰੀਏ ਦੀ ਨੁਹਾਰਾਂ ਬਦਲ ਕੇ ਰੱਖਤੀਆਂ ਸੀਗੀਆਂ। ਸੜਕ ਕੋਈ ਵੀ ਇਹੋ ਜਿਹੀ ਟੁੱਟੀ ਨਹੀਂ ਹੁੰਦੀ ਸੀ। ਉਹਨਾਂ ਦੇ ਜਾਣ ਦੇ ਜਾਣ ਤੋਂ ਬਾਅਦ ਅੱਜ ਤੁਸੀਂ ਖੁਦ ਹੀ ਜਾਣੂ ਹੋ ਕਿ ਸੜਕਾਂ ਟੁੱਟੀਆਂ ਪਈਆਂ, ਕੋਈ ਸੁਵਿਧਾ ਨਹੀਂ, ਲਾਈਟ ਜਾ ਰਹੀ ਹੈ ਟਾਈਮ ਟੂ ਟਾਈਮ। ਜਦੋਂ ਉਹਨਾਂ ਦਾ ਟਾਈਮ ਸੀਗਾ, ਸਰਪਲਸ ਹੋ ਗਈ ਸੀਗੀ ਜੀ। ਲਾਸਟ ਜਿਹੜੇ ਸੱਤ ਸਾਲ ਸੀਗੇ, ਉਹਨਾਂ ਤੇ ਇੱਕ ਮਿੰਟ ਵੀ ਲਾਈਟ ਨਹੀਂ ਜਾਂਦੀ ਸੀਗੀ। ਸੋ ਬਾਦਲ ਸਾਹਿਬ ਨੂੰ ਤਾਂ ਮਤਲਬ ਕਿ ਬੱਚਾ ਬੱਚਾ ਨੂੰ ਪਤਾ ਹੈ, ਹਰੇਕ ਪਾਰਟੀ ਨੂੰ ਪਤਾ ਹੈ, ਜਿੰਨਾ ਬਾਦਲ ਸਾਹਿਬ ਨੇ ਕੰਮ ਕਰਾਇਆ, ਇੰਨਾ ਕਿਸੇ ਕਿਸੇ ਵੀ ਪਾਰਟੀ ਨੇ ਨਹੀਂ ਕੰਮ ਕਰਾਇਆ।
ਸਾਡੇ ਬਹੁਤ ਵਧੀਆ ਕੈਂਡੀਡੇਟ ਨੇ ਜੀ। ਸਾਨੂੰ ਬਹੁਤ ਸਾਫ਼ ਸਫਾਈ ਵਾਲੇ ਕੈਂਡੀਡੇਟ ਮਿਲੇ ਆ ਔਰ ਸਾਰਿਆਂ ਨੂੰ ਪਤਾ ਕਿ ਧਾਰਮਿਕ ਬੰਦੇ ਆ ਜੀ, ਇਹ ਮੰਦਿਰ ਦੇ ਵਿੱਚ ਬਹੁਤ ਸੇਵਾ ਕਰਦੇ ਆ ਔਰ ਬਹੁਤ ਅੱਛੇ ਇਨਸਾਨ ਨੇ।
ਧੰਨਵਾਦ।
ਔਰ ਅਸੀਂ ਇਹ ਜਿਹੜੀ ਅ, ਸੀਟ ਆ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਪਾਵਾਂਗੇ ਜੀ, ਬਸ।
ਕਿਆ ਬਾਤ।